ਕੀ ਨਾਮ ਕੀ ਬੁਲਾਣਾ ਨਾਮ ਹੋਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਡਾਕਟਰ ਗੁਰਚੰਦ ਸਿੰਘ ਵਰਕਰ ਸ਼੍ਰੋਮਣੀ ਅਕਾਲੀ ਦਲ ਕੀ ਮੈਟਰ ਹੋਇਆ ਜਿਹੜਾ ਤੁਸੀਂ ਤੁਹਾਨੂੰ ਮੀਡੀਆ ਨੂੰ ਬੁਲਾਣਾ ਗਿਆ ਸਰ ਮੈਟਰ ਇਹ ਮੇਰੇ ਪਿੰਡ ਦੇ ਕੱਕੇ ਪਿੰਡ ਦੇ ਨਾਲ ਸਾਡੀਆਂ 6 ਕਲੋਨੀਆਂ ਪੈਂਦੀਆਂ ਨੇ ਜਿਹਦੇ ਵਿੱਚ ਸਰਪੰਚ ਕਲੋਨੀ, ਭੋਡਾ ਕਲੋਨੀ, ਬਾਲਾਜੀ ਕਲੋਨੀ, ਗੋਕਲ ਵਿਲਾ ਸੈਕਟਰ ਆਉਂਦੀਆਂ ਨੇ ਇਹ ਮਤਲਬ ਕਿ ਪਿੰਡ ਦਾ ਹਿੱਸਾ ਹੀ ਹੈ ਜੀ ਅਸੀਂ ਪਿੰਡ ਦੇ ਲੋਕਾਂ ਦੀ ਸਹੂਲਤ ਵਾਸਤੇ aadhar card ਦਾ ਕੈਂਪ ਲਵਾਇਆ ਸੀ ਸਰਕਾਰੀ ਸਕੂਲ ਦੇ ਵਿੱਚ ਜੀ ਠੀਕ ਹੈ ਜੀ ਅਸੀਂ ਕੈਂਪ ਹਲੇ 2 ਦਿਨ ਹੀ ਚੱਲਿਆ ਸੀ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸਾਬਕਾ ਸਰਪੰਚ ਗਿੰਨੀ ਆ ਉਹਦਾ ਬ੍ਰਦਰ ਉਹਦੀ ਮੰਮੀ ਆ ਗਈ ਸਾਡੇ ਕੋਲ ਉਹ ਕਹਿੰਦੇ ਕੈਂਪ ਤੁਰੰਤ ਬੰਦ ਕੀਤਾ ਜਾਵੇ ਇੱਥੇ ਜਾਲੀ ਕੰਮ ਹੁੰਦਾ ਹੈ ਕੋਈ ਜਾਲੀ ਕਿ ਉੱਥੇ ਕੰਮ ਨਹੀਂ ਹੋ ਰਿਹਾ ਸੀਗਾ ਬਿਲਕੁਲ ਡਾਕੂਮੈਂਟ ਦੇ ਆਧਾਰ ਤੇ ਕੰਮ ਹੋ ਰਿਹਾ ਸੀਗਾ ਇਹ ਸਭ ਦਾ ਰਾਈਟ ਹੈ ਦੇਖੋ ਜੀ ਆਧਾਰ ਕਾਰਡ ਔਰ ਵੋਟਰ ਕਾਰਡ ਰਾਸ਼ਨ ਕਾਰਡ ਸਭ ਦਾ ਰਾਈਟ ਹੈ ਜੀ ਠੀਕ ਹੈ ਜੀ ਅਸੀਂ ਆਖਿਆ ਵੀ ਤੁਸੀਂ ਇਹ ਬੰਦ ਕਿਉਂ ਕਰਾਉਂਦੇ ਕਹਿੰਦੇ ਵੀ ਕਲੋਨੀਆਂ ਦੀਆਂ ਵੋਟਾਂ ਸਾਨੂੰ ਪੈਣੀਆਂ ਨਹੀਂ ਗਈਆਂ ਇਸ ਕਰਕੇ ਇਹਨਾਂ ਦੀਆਂ ਵੋਟਾਂ ਆਧਾਰ ਕਾਰਡ ਤੇ ਵੋਟਰ ਕਾਰਡ ਅਸੀਂ ਨਹੀਂ ਬੰਦਦੇ ਨੇ ਜਿਹੜੇ ਕਲੋਨੀਆਂ ਹੈਗੀਆਂ ਇਹ ਜਗੀਰਪੁਰ ਦੇ ਵਿੱਚ ਹੀ ਗਿਣੀਆਂ ਜਾਂਦੀਆਂ ਨੇ ਉਸ ਤੋਂ ਬਾਹਰ ਗਏ ਉਸ ਰੀ ਕੱਕੇ ਦੇ ਨਹੀਂ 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 ਇਹ ਸਾਰਾ ਏਰੀਆ ਕੱਕੇ ਦਾ ਹੀ ਆ ਸਾਡਾ ਠੀਕ ਹੈ ਇਹ ਸਰਾਊਂਡਿੰਗ ਏਰੀਆ ਜਿਹੜਾ ਹੈਗਾ ਇਹ ਕੱਕੇ ਦਾ ਏਰੀਆ ਜੀ ਫਿਰ ਉਹ ਨਾਲ ਉਹ ਕਿਵੇਂ ਬੰਦ ਕਰਵਾਇਆ ਗਿਆ ਉਹ ਮੁੰਡਿਆ ਸਾਹਿਬ ਦੇ ਹਰਦੀਪ ਸਿੰਘ ਮੁੰਡਿਆ ਹੀ ਉਹਨਾਂ ਦੇ ਜਿਹੜੇ ਐਮਐਲਏ ਸਾਹਿਬ ਇੱਥੋਂ ਦੇ ਪੈਂਦੇ ਨੇ ਸਾਹਨੇ ਵਾਲਾ ਹਲਕੇ ਦੇ ਉਹਨਾਂ ਦੇ ਕਹਿਣ ਤੇ ਬੰਦ ਹੋਇਆ ਤੁਸੀਂ ਐਮਰ ਸਾਹਿਬ ਨਾਲ ਕੀਤੀ ਗੱਲ ਕੋਈ ਹਾਂਜੀ ਸਰ ਮੈਂ ਉਹਨਾਂ ਦੇ ਦਫ਼ਤਰ ਜਾ ਕੇ ਗੱਲ ਕੀਤੀ ਸੀਗੀ ਉਹਨਾਂ ਨੇ ਵੀ ਸਰ ਵੀ ਵੈਰੀਫਿਕੇਸ਼ਨ ਵਾਸਤੇ ਤੇ ਗਏ ਸੀ ਮੁੰਡੇ ਵੀ ਤੇ ਉਹਨਾਂ ਨੇ ਸਾਫ਼-ਸਾਫ਼ ਮਨਾਂ ਕਰ ਦਿੱਤਾ ਜੀ ਮਤਲਬ ਕੀ ਕੀ ਜਿਹੜੇ ਚੀਜ਼ ਦਾ ਕੈਂਪ ਲਾਇਆ ਸੀਗਾ ਜੀ ਆਧਾਰ ਕਾਰਡ ਦਾ ਹੀ ਕੈਂਪ ਲਾ ਰਿਆ ਸੀ ਤੇ ਅੰਦਰ ਬੀਐਲਓ ਵੀ ਬੈਠੇ ਸੀ ਜਿਹੜੇ ਵੋਟਰ ਕਾਰਡ ਬਣਾ ਰਹੇ ਨੇ ਉਹਨਾਂ ਉੱਤੇ ਹੀ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਕੇ ਤੇ ਆਪਣੇ ਪ੍ਰਿੰਸੀਪਲ ਸਾਹਿਬ ਉੱਤੇ ਪ੍ਰੈਸ਼ਰ ਪਾ ਕੇ ਤਾਂ ਅਨਨੇਸੈਸਰੀ ਡਾਕੂਮੈਂਟ ਮੰਗ ਰਹੇ ਜਿਵੇਂ ਆਧਾਰ ਕ ਆਪਣੇ ਰਜਿਸਟਰੀ ਦੀ ਕਾਪੀ ਐਫੀਡੈਵਟ ਹੋ ਗਿਆ ਅਨੈਸੈਸਰੀ ਡਾਕੂਮੈਂਟ ਜੋ ਕਿ ਜ਼ਰੂਰਤ ਨਹੀਂ ਹੁੰਦੀ ਅੱਛਾ ਜੀ ਤਾਂ ਉਹ ਚੀਜ਼ਾਂ ਮੰਗ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ ਉਹਨਾਂ ਤੇ ਬੜਾ ਪ੍ਰੈਸ਼ਰ ਪਾਇਆ ਉਹਨਾਂ ਵੀ ਬੰਦ ਕਰੋ ਇਹਨਾਂ ਦੀਆਂ ਵੋਟਾਂ ਯਾਦਦਾਰ ਕਾਰਡ ਨਾ ਬਣਾਓ ਜੀ ਉਹਨਾਂ ਕਹਿੰਦਾ ਨਹੀਂ ਸਾਨੂੰ ਵੋਟਾਂ ਪੈਣੀਆਂ ਨਹੀਂ ਹੈਗੀਆਂ ਅਸੀਂ ਕਰਕੇ ਅਸੀਂ ਧਾਰਕਾਰ ਵੋਟਰ ਕਾਰਡ ਬਣਾ ਨਹੀਂ ਦੇਣੇ ਹਾਂਜੀ ਜੀ ਕਿਹਦੇ ਵੱਲੋਂ ਕਿਹਾ ਗਿਆ ਜੀ ਇਹ ਸਰਦਾਰ ਹਰਦੀਪ ਸਿੰਘ ਮੁੰਡੀਆਂ ਵੱਲੋਂ ਐਮਐਲਏ ਸਾਹਿਬ ਤੋਂ ਜੇ ਆ ਮਿਲ ਕੇ ਆਏ ਜਾਗੇ ਉਹਨਾਂ ਹਾਂਜੀ ਆ ਮਿਲ ਕੇ ਆਏ ਜੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕੀ ਫਤਿਹ ਮੈਂ ਉਤਾਰ ਸਿੰਘ ਜੀ ਕੱਕਾ ਪਿੰਡ ਅਸੀਂ ਡੀਸੀ ਸਾਹਿਬ ਨੂੰ ਰਿਪੋਰਟ ਕੀਤੀ ਪਰ ਮੁੰਡਿਆ ਸਾਹਿਬ ਨੇ ਸਾਡੀ ਕੋਈ ਨਹੀਂ ਸੁਣੀ ਸਾਡੀ ਸੜਕ ਦਾ ਬਹੁਤ ਬੁਰਾ ਹਾਲ ਹੈ ਬਹੁਤ ਔਖੇ ਲੰਘਦੇ ਬੱਚੇ ਸਕੂਲੇ ਜਾਂਦੇ ਪਰ ਜਾ ਨਹੀਂ ਜਾਂਦਾ ਸਾਈਕਲ ਵਿੱਚ ਹੀ ਰਹਿ ਜਾਂਦੇ ਮੁੰਡਿਆ ਸਾਹਿਬ ਨੇ ਸਾਡੀ ਇੱਕ ਨਹੀਂ ਸੁਣੀ ਸਾਡਾ ਜੇ ਆਧਾਰ ਕਾਰਡ ਦਾ ਵੋਟਰ ਕਾਰਡ ਦਾ ਰਾਸ਼ਨ ਕਾਰਡ ਦਾ ਜੇ ਪਿੰਡ ਕੰਮ ਪਲਵਾਇਆ ਉਹ ਵੀ ਸਾਡਾ ਜ਼ਬਰਦਸਤੀ ਗਾਲਾਂ ਕੱਢ ਕੇ ਚੁੱਕ ਕੇ ਦਫ਼ਤਰ ਬਾਹਰ ਮਾਰਿਆ ਕਿਹਨੇ ਮਾਰਿਆ ਇਹ ਹੁਣ ਇਹ ਜੇ ਗੇਂਦੀ ਦੇ ਭਰਾ ਜਿਹੜਾ ਨਿੱਕਾ ਉਹਨੇ ਉਹਦੀ ਮੰਮੀ ਨੇ ਅੱਛਾ ਇੱਕ 55 ਰਾਮਨ ਕੋ ਨੇ ਰਾਜਨ ਨੇ ਤਿੰਨ ਰਾਜਨ ਨੇ ਤਿੰਨਾ ਜਣਿਆ ਰਾਜਨ ਨਾਲ ਸੀਗਾ ਹਾਂ ਰਾਜਨ ਨੇ ਆ ਕਹਿ ਕਿ ਚਕਾਇਆ ਵਾ ਅੱਛਾ ਹਾਂ ਪਰ ਸਾਡਾ ਬਹੁਤ ਬੁਰਾ ਹਾਲ ਹੈ ਕਲੋਨੀ ਚ ਹਰ ਜੋ ਘਰ ਸਰਕਾਰ ਤਾਂ ਕਹਿੰਦੀ ਐ ਅਸੀਂ ਘਰਾਂ ਚ ਪਾਣੀ ਤੁਰਿਆ ਫਿਰਦਾ ਜੀ ਸਵੈਲੋਮੈਂਟ ਕੀਤੀ ਹੋਈ ਆ ਸੜਕ ਦਾ ਜਿਹੜਾ ਪਾਣੀ ਨਾਲੇ ਦਾ ਸਾਡੇ ਘਰਾਂ ਚ ਤੁਰਿਆ ਫਿਰਦਾ ਅੱਛਾ ਜੀ ਆ ਗਵਰਨਮੈਂਟ ਤੁਹਾਡੇ ਸਾਹਮਣੇ ਹੀ ਐ ਜੀ ਟੈਂਕੀ ਟੈਂਕੀ ਵਾਲਾ ਅਸੀਂ ਇਹੋ ਮੰਗ ਕਰਦੇ ਆ ਸਾਡਾ ਕੋਈ ਸੁਧਾਰ ਕੀਤਾ ਜਾਏ ਪਾਣੀ ਹਾਨੂੰ ਪੀਣ ਵਾਸਤੇ ਮਿਲੇ ਪਾਣੀ ਪੀਣ ਵਾਲਾ ਵੀ ਬੰਦ ਸਾਡਾ ਕਰਾਉਂਦੇ ਪਿੰਡ ਵਾਲੇ ਅੱਛਾ ਜੀ ਜੇ ਮੁੰਡੀਆਂ ਸਾਹਿਬ ਜਿਹੜਾ ਕਲੋਨੀ ਵਿੱਚ ਜਾਂ ਪਿੰਡ ਦੇ ਵਿੱਚ ਤੇ ਆ ਕਲੋਨੀ ਦੇ ਵਿੱਚ ਤੁਹਾਡਾ ਗਾਹਾਂ ਵਿੱਚ ਕਲੋਨੀਆਂ ਦਾ ਲਗਤ ਬਾਈ ਨਾ ਕਲੋਨੀ ਦਾ ਪਾਣੀ ਵੀ ਬੰਦ ਕਰ ਦਿੱਤਾ ਉਹ ਦੰਦਾ ਅੱਛਾ ਜੀ ਹਾਂਜੀ ਠੀਕ ਹੈ ਸਰ ਸਾਡੀ ਇਹ ਮੰਗ ਹੈ ਕਿ ਇੱਕ ਤਾਂ ਜਿਹੜੇ ਆਧਾਰ ਕਾਰਡ ਔਰ ਵੋਟਰ ਕਾਰਡ ਦੇ ਜਿਹੜੇ ਕੈਂਪ ਆ ਉਹ ਦੁਬਾਰਾ ਚਾਲੂ ਕਰਾਏ ਜਾਣ ਠੀਕ ਹੈ ਜੀ ਔਰ ਇੱਥੇ ਸਾਡੇ ਨਾਲ ਬੜਾ ਤੱਕਾ ਹੁੰਦਾ ਸਾਡੇ ਨਾਲ ਗਲੀ ক্লোਜ ਕਰਦੇ ਰੂਡਲੀ ਬੋਲਦੇ ਆ ਠੀਕ ਹੈ ਔਰ ਬੀਐਲਓ ਸਾਹਿਬ ਤੇ ਤੇ ਪ੍ਰਿੰਸੀਪਲ ਸਾਹਿਬ ਤੇ ਵੀ ਪ੍ਰੈਸ਼ਰ ਡਾਇਲ ਜਾਂਦਾ ਹੈ ਠੀਕ ਹੈ ਇੱਕ ਤਾਂ ਸਾਡੀ ਮੰਗ ਇਹ ਆ ਵੀ ਜਿਹੜੀ ਇਹਦੀ ਡੇਟ ਹੈ ਵੋਟਰ ਕਾਰਡ ਬਣਾਉਣ ਦੀ ਉਹ ਇੱਕ ਮਹੀਨਾ ਸਾਡੇ ਪਿੰਡ ਨੂੰ ਜਿਆਦਾ ਦਿੱਤੀ ਜਾਵੇ ਠੀਕ ਹੈ ਜੀ ਤਾਂ ਜੋ ਵੋਟਰ ਕਾਰਡ ਸਾਰਿਆਂ ਦੇ ਬਣ ਸਕਣ ਵੋਟਰ ਕਾਰਡ ਬਣਨਗੇ ਤੇ ਵੋਟ ਪਾਏਗੀ ਨਹੀਂ ਤਾਂ ਨਹੀਂ ਪਾਏਗੀ ਠੀਕ ਹੈ ਜੀ ਦੂਸਰਾ ਇਹ ਇੱਥੇ ਸਾਡੇ ਦੋ ਮੁਲਾਜ਼ਮ ਪੁਲਿਸ ਮੁਲਾਜ਼ਮ ਲਾਏ ਜਾਣਾ ਉਹਨਾਂ ਦੀ ਦੇਖਰੇਖ ਵਿੱਚ ਵੋਟਰ ਕਾਰਡ ਬਣਨ ਤਾਂ ਜੋ ਸਾਡੇ ਨਾਲ ਜਿਹੜੀ ਧੱਕਾਸ਼ਾਹੀ ਕਰਦੇ ਆ ਗਾਲੀ ਗਲੋਚ ਕਰਦੇ ਨੇ ਠੀਕ ਹੈ ਪ੍ਰੈਸ਼ਰ ਪਾਉਂਦੇ ਨੇ ਉਹ ਨਾ ਹੋ ਸਕੇ ਕੱਲ ਨੂੰ ਚਾਰ ਬੰਦੇ ਲਿਆ ਕੇ ਮੈਨੂੰ ਸਟਾ ਲਾ ਦੇਣਾ ਠੀਕ ਹੈ ਇਸ ਚੀਜ਼ ਦੀ ਕੰਪਲੀਟ ਥਾਣੇ ਕੀਤੀ ਜਾ ਕੇ ਨਹੀਂ ਸਰ ਅਸੀਂ ਥਾਣੇ ਨਹੀਂ ਕੀਤੀ ਡੀਸੀ ਸਾਹਿਬ ਨੂੰ ਲਿਖਿਆ ਜੀ ਇਹਦੇ ਬਾਰੇ ਠੀਕ ਹੈ ਲੈਟਰ ਦੇ ਕੇ ਦਿੱਤੀ ਹਾਂ ਜੀ ਉਹ ਰਸੀਵਿੰਗ ਹੈਗੀ ਉਹਦੀ ਰਸੀਬ ਨਹੀਂ ਹੈਗੀ ਉਹਨਾਂ ਨੇ ਲੈਟਰ ਆਪਣੇ ਕੋਲੇ ਲਾ ਕੇ ਰੱਖ ਲਈਏ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਕਿਹਨੂੰ ਬੰਦ ਕਰਾਉਣ ਦੀ ਵਜ੍ਹਾ ਕੀ ਵਜ੍ਹਾ ਸੀ ਉਹ ਵਜ੍ਹਾ ਸਰ ਉਹ ਕਹਿ ਰਹੇ ਤੁਸੀਂ ਨਜਾਇਜ਼ ਬਣਾ ਰਹੇ ਹੋ ਇਹ ਕਲੋਨੀਆਂ ਦੇ ਜਿਹੜੀ ਹੈਗੀ ਆ ਵੋਟ ਨਹੀਂ ਪੈਣੀ ਸਾਨੂੰ ਨਹੀਂ ਜਦੋਂ ਕਾਟਦੇ ਪਿੰਡਾਂ ਨੂੰ ਉਹ ਸਹੀ ਹੁੰਦਾ ਸਾਰਾ ਕੁਝ ਸਰੋ ਇਹ ਤਾਂ ਉਹਨਾਂ ਨੂੰ ਪਤਾ ਹੋਏਗਾ ਨਾ ਹੁਣ ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ ਜਦ ਕਲੋਨੀਆਂ ਪਿੰਡ ਦੇ ਵਿੱਚ ਆ ਗਈਆਂ ਨੇ ਪਿੰਡ ਦਾ ਹਿੱਸਾ ਨੇ ਤਾਂ ਉਹਦੀ ਵੋਟ ਬੰਨਣਾ ਇੱਕ ਜਾਇਜ਼ ਗੱਲ ਹੁੰਦੀ ਹੈ ਜੀ ਉਹ ਤਾਂ ਰਾਈਟ ਹੈ ਸਾਰਿਆਂ ਦਾ ਤੇ ਇਹ ਰਾਈਟ ਵੀ ਹੈ ਤਾਂ ਫਿਰ ਆਪਾਂ ਤਾਂ ਅੰਗਰੇਜ਼ਾਂ ਤੋਂ ਵੀ ਉੱਪਰ ਹੋ ਗਏ ਜੀ ਠੀਕ ਹੈ ਜੀ ਹਾਂਜੀ ਬਾਪੂ ਜੀ ਕੀ ਨਾਮ ਕੀ ਆਪਣਾ ਹੀ ਮੇਰੇ ਨਾਲ ਪੈ ਰਿਹਾ ਹੈ ਗਿਰਦ ਅਨ ਕੀ ਗੱਲ ਹੋਈ ਰਾਜਵੀਰ ਨੂੰ ਮੀਡੀਆ ਗਿਆਣਾ ਕੋਈ ਇਹ ਫਾਂ ਵੀ ਇਹ ਸਰਕਾਰ ਟੁੱਟੀਆਂ ਹਾਂ ਨੇ ਇੱਥੇ ਆਪਣੇ ਐਮਐਲ ਗੋਦਰ ਦੇ ਤੇ ਜਿੰਨੀਆਂ ਬੀਬੀਆਂ ਉਹਨਾਂ ਨੇ ਮੌਕਾ ਬੁਖਾਲ ਲਿਆ ਕਿਹਨੂੰ ਦਿਖਾਇਆ ਮੌਕਾ ਜੀ ਇਹ ਜੀ ਐਮਐਸ ਨੂੰ ਐਮਐਸ ਨੂੰ ਹਾਂ ਜੀ ਜਿੰਨੀਆਂ ਖੇਚ ਕਰਦੇ ਹੁੰਦੀਆਂ ਤੇ ਆਉਂਦਾ ਨਹੀਂ ਹਈ ਸੋ ਗਾਜ ਮੁੜ ਗਿਆ ਠੀਕ ਹੈ ਉਹ ਆ ਕੇ ਮੁੜ ਕੇ ਉਹਨੇ ਆ ਕੇ ਕੋਈ ਵਾਅਦਾ ਹੀ ਨਹੀਂ ਲਈ ਤੇਰਾ ਵੋਟਰ ਕਾਰਡ ਦਾ ਆਧਾਰ ਕਾਰਡ ਦਾ ਕੈਂਪ ਦੀ ਗੱਲ ਹੋਈ ਕੀ ਗੱਲ ਹੋਈ ਜੋ ਜਿਹੜੀ ਵੋਟਰ ਕਾਰਡ ਕੈਂਪ ਦੀ ਗੱਲ ਹੈ ਇਹ ਜਿਹੜੇ ਆਧਾਰ ਕਾਰਡ ਨੇ ਇਹ ਬਣਾਏ ਹਨ ਇਹਨਾਂ ਨੇ ਅੱਛਾ ਤੇ ਇਹ ਨਾ ਕੀਤਾ ਜੀ ਆ ਕੇ ਉਹ ਕੰਪ ਜਿਹੜਾ ਲਵਾਇਆ ਸੀ ਉਹ ਬੰਦ ਕਰਤਾ ਕਹਿੰਦੇ ਬੰਦ ਕਰਾਇਆ ਇਹ ਕਰਾਇਆ ਗਿੰਨੀ ਨੇ ਤੇ ਉਹਨੇ ਆਪਣੇ ਬਾਤ ਉਹ ਮੰਮੀ ਨੇ ਉਹਦੀ ਮੰਮੀ ਨੇ ਠੀਕ ਹੈ ਉਹ ਤੋਂ ਬਾਅਦ ਜਿਹੜਾ ਐਮਐਲ ਸਾਬ੍ਹ ਨੇ ਆ ਕੇ ਬੰਦੇ ਉਹਨੂੰ ਪ੍ਰੋਸਪਰਾਇਆ ਤੇ ਇਤੋਂ ਆ ਕੇ ਉਹ ਜਿਹੜੀ ਮਸ਼ੀਨ ਦੇ ਅੰਦੀ ਚਾਤੀ ਹਾਂ ਤੁਸੀਂ ਕੀ ਮੰਗ ਕਰਦੇ ਅਸੀਂ ਮੰਗੇ ਕਰਨੇ ਆਂ ਵੀ ਸੜਕਾਂ ਦੀ ਇੱਕ ਜਿਹੜੇ ਬੋਟੇ ਖਾਲ ਨੇ ਇੱਕ ਜਿਹੜੇ ਹੜਾਣ ਖਾਲ ਨੇ ਇਹ ਦੁਨੀਆ ਦੇ ਬਣਨੇ ਚਾਹੀਦੇ ਨੇ ਜਿੰਨੀਆਂ ਕਲੌਨੀਆਂ ਆਲੇ ਨੇ ਉਹ ਜਿਹੜੇ ਕਲੋਨੀਆਂ ਦੇ ਆਧਾਰ ਕਾਰਡ ਬਣ ਗਏ ਦੇ ਕਹ ਲੂੰ ਗੌਰਮਿਤ ਸਬੂਤ ਮੰਗੇ ਇਹ ਦੇ ਦੇ ਸਕਦੇ ਨੇ ਜੇ ਇਹ ਨਹੀਂ ਬੰਦੇ ਨੇ ਜਿੰਨੇ ਕਲੋਨੀਆਂ ਇਹਨਾਂ ਮਕਾਨਾਂ ਦਾ ਖਰਚਾ ਦੇ ਦੇਣ ਜ਼ਮੀਨ ਦਾ ਦੇ ਦੇ ਮਕਾਨ ਜਿੰਨੇ ਬਣੇ ਉਹਨੇ ਸਾਰੀਆਂ ਕਲੋਨੀਆਂ ਨੂੰ ਪੈਸਾ ਦੇ ਦੇਣ ਆਪਣੀ ਕਲੋਨੀ ਇੱਥੇ ਮੱਦੀ ਲੈ ਜਾ ਠੀਕ ਧੰਨਵਾਦ ਹਮ ਲੋ ਇਹ ਹੀ ਕਹਣਾ ਚਾਹਤੇ ਹੈ 6 ਸਾਲ ਹਮ ਕੋ ਰਹਤੇ ਹੋਏ ਯਹਾਂ ਪੇ ਹੋ ਗਿਆ आज तक ले छप्पर का सफाई नहीं हुआ हम लोग पूरा नाले में डूब रहे हैं कोई सुनने वाला नहीं है सरपंच यहाँ के पूरे हो गए उसके बाद में कोई नहीं सुनता है उसके बाद राजन सरपंच बना था उसके बाद गए थे सर, वो तो इधर बराबर आते जाते हैं अब कोई कोई को, सुनवाई नहीं करता है दो दिन के लिए जेसीपी लगा था उसके बाद में कोई सुनवाई नहीं हुआ फिर जी वापस चला आपने बड़े अफसरों से बात की कभी सर हम लोग तो जानते ही नहीं है किसी को हम लोग के इससे बात सरपंच क्या बोला जो राजा सरपंच है राजा सरपंच नहीं है यहाँ का यहाँ का कोई नवा में राजा नहीं ही नहीं सरपंच को पता ही नहीं है क्या मांग करते हो हम लोग यही कहना चाहते हैं हम लोग का रोड बन जाए छपल सफाई हो जाए ठीक और वोटर कार्ड वोटर कार्ड आधार कार्ड तो हम लोग का बना हुआ है

ਸਰ ਜਿਹੜਾ ਵੀਡੀਓ ਪਰ ਆਇਆ ਸੀ ਉਹ ਕਹਿ ਰਹੇ ਉਹਦਾ ਕਹਿਣਾ ਹੈ ਕਿ ਕੱਲ ਉਹਨਾਂ ਨੇ ਕੋਈ ਕੈਂਪ ਲਵਾਇਆ ਸੀਗਾ ਤਿਆਰ ਚਾਰ ਪੰਜ ਦਿਨਾਂ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਸਰਕਾਰੀ ਸਕੂਲ ਦੇ ਵਿੱਚ ਹਾਂਜੀ ਤੇ ਸਕੂਲ ਦੇ ਆਪਣਾ ਸਕੂਲ ਦੇ ਸਾਹਮਣੇ ਕੋਈ ਕਹਿੰਦੇ ਕਿ ਗਿਨੀ ਸਰਪੰਚ ਉਹਦੇ ਡੈਥ ਹੋ ਗਈ ਤੇ ਬ੍ਰਦਰ ਕਿ ਉਹਦੀ ਮਾਤਾ ਜੀ ਨੇ ਬੰਦ ਕਰਵਾਤਾ ਕਹਿੰਦੇ ਸਰਪੰਚ ਜੀ ਦੀ ਨੋਟਿਸ ਵੀ ਹੈਗਾ ਜੀ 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 ਤਾਂ ਕੀ ਮੈਟਰ ਕੀ ਹੈ ਜੀ ਐਕਚੁਅਲੀ ਜਿਹਦੇ ਸਰ ਐਕਚੁਅਲੀ ਤਾਂ ਇਹ ਸੀ ਬਹੁਤ ਕਲੋਨੀਆਂ ਨੇ ਬਹੁਤ ਉਹਨੂੰ ਪਤਾ ਇਹ ਤਾਂ ਡੋਲਮੈਂਟ ਬਹੁਤ ਜ਼ਿਆਦਾ ਹੋ ਗਈ ਹਾਂਜੀ ਉਹ ਡੈੱਕਰ ਦੇ ਵਿੱਚ ਬੰਦੇ ਪਛਾਣਨ ਦੇ ਵਿੱਚ ਸਾਨੂੰ ਬਹੁਤ ਪ੍ਰੋਬਲਮ ਆ ਅਸੀਂ ਉਹਨੂੰ ਇਹ ਹੀ ਕਿਹਾ ਸੀ ਮੈਂ ਐਕਚੁਅਲੀ 2-3 ਦਿਨ ਬਾਹਰ ਸੀਗਾ ਹਾਂਜੀ ਮੈਂ ਹੀ ਉਹਨੇ ਮੈਨੂੰ ਫੋਨ ਆਇਆ ਸੀ ਮੈਂ ਉਹਨੂੰ ਕਹਿਤਾ ਸੀ ਮੈਂ ਕਿ ਕੋਈ ਗੱਲ ਨਹੀਂ ਰੋਕ ਦਿਓ ਉਹ ਐਕਚੁਅਲੀ ਦੇ ਵਿੱਚ ਕੋਈ ਅਣਪਛਾਤੇ ਬੰਦਿਆਂ ਦੇ ਆਧਾਰ ਕਾਰਡ ਵੋਟਰ ਕਾਰਡ ਬਣ ਰਹੇ ਸੀਗੇ ਅੱਛਾ ਉਹ ਤੋਂ ਸਬੰਧਤ ਹੀ ਹੈ ਉਹਨੂੰ ਆਪਾਂ ਰੋਕਿਆ ਉਹਨੂੰ ਆਪਾਂ ਇਹ ਕਿਹਾ ਕਿ ਪੀਐਲਓ ਸਾਹਿਬ ਦੀ ਨੌਲੇਜ ਲਿਆ ਕੇ ਹਾਂਜੀ ਇਹਦੇ ਆਈਡੀ ਵਗੈਰਾ ਇਹਦੇ ਜੇ ਇਹਨਾਂ ਦੀਆਂ ਰੇਸਟੀਆਂ ਹੈਗੀਆਂ ਨੇ ਜਿਨ੍ਹਾਂ ਦੇ ਕੋਈ ਧਾਰ卡ੜ ਪਹਿਲਾਂ ਪੁਰਾਣੇ ਬਣੇ ਹੋਏ ਨੇ ਨਵੇਂ ਜਿਨ੍ਹਾਂ ਨੂੰ ਜੇ ਆਪਾਂ ਬਣਾਣ ਲੱਗਦੇ ਆ ਛੱਟ ਮਿੰਟ ਤੋਂ ਬਹੁਤ ਵਾਦੀ ਆ ਸਰਪੰਚ ਸਾਹਿਬ ਉਹਨਾਂ ਦਾ ਕਹਿਣਾ ਆ ਕਿ ਇੱਥੇ ਬੀਐਲਓ ਸਾਹਿਬ ਵੀ ਮੌਜੂਦ ਸੀਗੇ ਉੱਤੇ ਨਹੀਂ ਨਹੀਂ ਉਹ ਤਾਂ ਉਹ ਤਾਂ ਬੀਐਲਓ ਸਾਹਿਬ ਤੁਹਾਨੂੰ ਕਹਿੰਦੇ ਸਾਨੂੰ ਪਤਾ ਹੀ ਹੈ ਨਹੀਂਗਾ ਜੀ ਅੱਛਾ ਜੀ ਹਾਂ ਜੀ ਹਾਂ ਜੀ ਉਹ ਤਾਂ ਵੈਸੇ ਹੀ ਉਹ ਤਾਂ ਹੁਣ ਇੰਨਾ ਉਹਨਾਂ ਨੇ ਤਾਂ ਘੱਟੋ ਘੱਟ ਨਹੀਂ ਮੇਰੇ ਖਿਆਲ 100 150 ਧਾਰ卡ੜ ਦੀ ਉਹ ਕਿੱਥੇ ਸੀ ਫਾਰਮ ਘੱਟੇ ਓਕੇ ਜੀ ਉਹ ਐਮਐਲ ਸਾਬ ਕੋਲ ਵੀ ਗਏ ਅਸੀਂ ਉਹਨਾਂ ਨੂੰ ਵੀ ਮੋਹਣ ਨਹੀਂ ਵੀ ਮਣੇ ਕੀਤਾ ਉਹ ਕਿਨੂੰ ਜਦ ਨੌਲੇਜ ਹੀ ਨਹੀਂ ਹੈਗਾ ਸਰਪੰਚ ਦੀ ਨੌਲੇਜ ਹੀ ਨਹੀਂ ਹੈਗਾ ਪਿੰਡ 'ਚ ਕਿਸੇ ਮਹਤਵਪੂਰਨ ਬੰਦੇ ਨੂੰ ਪਤਾ ਤਾਂ ਹੋਵੇ ਵੀ ਇਹ ਚੀਜ਼ ਹੋ ਰਹੀ ਹੈ ਪਿੰਡ 'ਚ ਬਿਲਕੁਲ ਸਹੀ ਗੱਲ ਹੈ ਜੀ ਤਾਂ ਉਸ ਦੇ ਖਸਬੰਦ ਤੋਂ ਉਹਨੂੰ ਰੋਕਿਆ ਸੀਗਾ ਵੈਸੇ ਕੋਈ ਅਦਰਵਾਈਜ਼ ਬਣਾਉਣ ਆਪਾਂ ਨੂੰ ਕੋਈ ਦਿੱਕਤ ਨਹੀਂ ਹੈ ਕਿ ਰਿਸ਼ਤੀ ਰੂਤੀ ਵਗੈਰਾ ਹੋਵੇ ਫਿਰ ਬਣਾਉਣ ਐਕਚੁਅਲੀ ਕੀ ਤੁਹਾਨੂੰ ਪਤਾ ਇੱਥੇ ਬਹੁਤ ਜ਼ਿਆਦਾ ਰਿਸ਼ਤੀਆਂ ਦਾ ਦਾ ਦੇਖੋ ਸਰਪੰਚ ਸਾਹਿਬ ਤੁਹਾਨੂੰ ਪਤਾ ਵਾ ਤੁਸੀਂ ਵੀ ਕਲੋਨੀਆ ਗਈ ਇਸ ਤਰ੍ਹਾਂ ਨਜਾਇਜ਼ ਫੜੀਆਂ ਮਾਣਾ ਜੀ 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 ਨੇ ਕੱਟ ਦਿੰਦੇ ਆ ਡੀਲਰ ਪਰ ਜਦੋਂ ਐਗਰੀਮੈਂਟ ਦੇ ਉੱਪਰ ਜਾਂ ਜਿਹੜਾ ਉਹਨਾਂ ਨੂੰ ਐਗਰੀਮੈਂਟ ਮਿਲਦਾ ਜਾਂ ਤਾਂ ਉਹਨਾਂ ਦੇ ਉੱਪਰ ਉਹਨਾਂ ਦਾ ਕੋਈ ਕਾਗਜ਼ ਬਣਾਇਆ ਜਾਵੇ ਸਰ ਐਕਚੁਅਲੀ ਪਤਾ ਕੀ ਹੈ ਜੀ ਪਹਿਲਾਂ ਇਹਨਾਂ ਦੇ ਕਈ ਲੋਕਾਂ ਦੇ ਕੋਲੇ ਤਾਂ ਸਰ ਕੋਈ ਆਈਡੀ ਪ੍ਰੂਫ ਹੀ ਹੈ ਨਹੀਂ ਕ ਉਂਜੀ ਦੇ ਕੋਲ ਕੋਈ ਆਈਡੀ ਪ੍ਰੂਫ ਹੀ ਨਹੀਂ ਹੈ ਨਹੀਂ ਤੁਸੀਂ ਆਪੇ ਕਹਿੰਦਾ ਤੁਹਾਡੇ ਕਹਿੰਦਾ ਮਤਲਬ ਇਹ ਹੈ ਜਿਹਦੇ ਕੋਲ ਪੁਖਤ ਆਈਡੀ ਪ੍ਰੂਫ ਹੋਣਗੇ ਉਹਦਾ ਕਾਗਜ਼ੇ ਪਹਿਲ ਦੇ ਅਧਾਰ ਤੇ ਬਣਾਇਆ ਜਾਏਗਾ ਬਣਾਇਆ ਜਾਊਗਾ ਬਿਲਕੁਲ ਬਣਾਇਆ ਜਾਊਗਾ ਸਾਡੇ ਪਿੰਡ ਦਾ ਅਸੀਂ ਵੀ ਤਾਂ ਮੈਂ ਬੰਦੇ ਹੀ ਆ ਅਸੀਂ ਵੀ ਰਹਿੰਦੇ ਆ ਉਹ ਵੀ ਰਹਿ ਲੂਗਾ ਕਿ ਸਾਨੂੰ ਕੋਈ ਦਿੱਕਤ ਨਹੀਂ ਥੋੜੀ ਹੈ ਪਰ ਉਹਦੇ ਕੋਲ ਆਈਡੀ ਪੂਰੀ ਹੋਵੇ ਤਾਂ ਅਸੀਂ ਜੇ ਕੱਲ ਨੂੰ ਕੋਈ ਵਾਰਦਾਤ ਹੁੰਦੀ ਹੈ ਤਾਂ ਰੇੜੀਏ ਚ ਹਾਂਜੀ ਕਈ ਲੋਕ ਐਸੇ ਬਾਹਰੋਂ ਆ ਕੇ ਰੈਂਟ ਤੇ ਰਹਿ ਰਹੇ ਆ ਸਾਨੂੰ ਪਤਾ ਹੀ ਨਹੀਂ ਹੈਗਾ ਸਹੀ ਸਹੀ ਹੈ ਤੇ ਜਦੋਂ ਪੁਲਿਸ ਆਂਦੀ ਉਹਨੂੰ ਫੜਦੀ ਹੈ ਸਾਨੂੰ ਬਾਅਦ ਚ ਪਤਾ ਲੱਗਦਾ ਵੀ ਇਹ ਸਾਡੇ ਪਿੰ ਜਿਹੜੀ ਤੁਸੀਂ ਅਦਾਸੀ ਕਰ ਸਕਾਂਗੇ ਨਾ ਜੇ ਸਾਨੂੰ ਕੋਈ ਪੁਲਿਸ ਵਾਲਾ ਵੀ ਫੋਨ ਕਰਕੇ ਤੁਹਾਡੀ ਤੁਹਾਡੀ ਨੌਲੇਜ ਵਿੱਚ ਨਹੀਂ ਸੀਗਾ ਕਿਥੇ ਕੈਂਪ ਲੱਗ ਰਿਹਾ ਹੈ ਨਾ ਬਿਲਕੁਲ ਵੀ ਨਹੀਂ ਬਿਲਕੁਲ ਵੀ ਨਹੀਂ ਸਰ ਜੇ ਆਪਣੀ ਨੌਲੇਜ ਹੋਵੇ ਆਪਾਂ ਤਾਂ ਬਿਲਕੁਲ ਜੈਨੂਇਨ ਰਜਿਸਟਰੀ ਹੋਵੇ ਹਰ ਚੀਜ਼ ਇੱਕਤੀ ਆਈਡੀ ਪ੍ਰੂਫ ਉਹਦੇ ਕੋਲੇ ਹੋਵੇ ਆਪਾਂ ਉਹਨੂੰ ਪਿੰਡ ਦੇ ਸਾਰੇ ਆਈਡੀ ਪ੍ਰੂਫ ਬਣਾ ਕੇ ਦੇਵਾਂਗੇ ਸਾਨੂੰ ਕਿਹੜਾ ਕੋਈ ਤਰਾਜ ਮਾਨ ਸਾਹਿਬ ਦੀ ਹਦਾਇਤ ਨਹੀਂ ਅਸੀਂ ਕਿਹੜਾ ਉਹ ਤੋਂ ਮਨਾ ਹਟਦਾ ਦੇ ਵੀ ਜਿੰਦਗੀ ਚ ਕਰਦੇ ਸਰਪੰਚ ਸਾਹਿਬ ਜੇ ਮੇਰੇ ਪਹਿਲਾਂ ਗੱਲ ਹੋਈ ਹੈ ਕਿ ਮੰਨੋ ਜੇ ਬੰਦੇ ਕੋਲ ਰਜਿਸਟਰੀ ਨਹੀਂ ਹੈਗੀ ਤਾਨੂੰ ਪਤਾ ਰਿਹਾ ਨਹੀਂ ਹੋ ਰਹੀਆਂ ਜਾਂ ਦੋ ਤਿੰਨ ਸਾਲ ਹੋ ਚਲੇ ਹਨ ਉਹਦੇ ਕੋਲੇ ਪਾਜੀ ਪੁਰਾਣਾ ਆਧਾਰ ਕਾਰਡ ਤਾਂ ਹੋਊਗਾ ਨਾ ਕਿਤੇ ਹੋਰ ਹੋਰ ਬਿਲਕੁਲ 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 ਜਿਹਦੇ ਕੋਲੇ ਆਧਾਰ ਕਾਰਡ ਹੀ ਨਹੀਂ ਪੁਰਾਣਾ ਐਡਰੈਸ ਹੈਗਾ ਉਹਨੂੰ ਤੁਸੀਂ ਆਪ ਜੀ ਇਹ ਤੁਹਾਨੂੰ ਤੰਬਲਾਵਾ ਜਦੋਂ ਪੁਰਾਣਾ ਆਧਾਰ ਕਾਰਡ ਹੈਗਾ ਜਾਂ ਵੋਟਰ ਕਾਰਡ ਹੈਗਾ ਉਹਦਾ ਤੁਹਾਨੂੰ ਐਡਰੈਸ ਚੇਂਜ ਕਰਨ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਠੀਕ ਹੈ ਸਰ ਮਿਹਰਬਾਨੀ ਜੀ ਜੀ ਬਾਈ ਜੀ ਬਾਈ ਜੀ